ਸਤੰਤ ਮਾਨ ਪ੍ਰਧਾਨ ਜੀ ਨੇ ਕਿਹਾ ਵੀ ਦੇਖੋ ਮਾਰਾ ਸਵਾਲ ਕਰਨੇ ਦਾ ਅਧਿਕਾਰ ਹੈ ਹਾਂ ਹਾਂ ਮੈਂ ਆਪਣਾ ਦੂਰ ਹਮ ਤਾਂ 300 ਮੀਟਰ ਦੂਰ ਖਿਆ ਹੋਇਆ ਆ ਮਾਰੇ ਸਾਥੀ ਖੜਾਂਗੇ ਇੱਕ ਬੰਦਾ ਬੜਾ ਸਵਾਲ ਜਗਾ ਪੁੱਛਾਗਾ ਹਮ ਨੂੰ ਕੋਈ ਕਿਸੇ ਦਾ ਵਿਰੋਧ ਕਰਨੇ ਦਾ ਸ਼ੌਂਕ ਆ ਜਦ ਮਾਰਾ ਸਵਾਲ ਜਵਾਬ ਨਹੀਂ ਕਰਨ ਦਿੰਦੇ ਫਿਰ ਹਮ ਨੂੰ ਵਿਰੋਧ ਕਰਨਾ ਪੜਾਇਆ ਪਹਿਲੀ ਬਾਤ ਦੂਸਰੀ ਬਾਤ ਜੋ ਅੱਜ ਲੱਟੀ ਚਾਰਜ ਹੋਇਆ ਹੈ ਮਾਰੇ ਸਾਥੀ پکڑੇਗੇ ਜਿੰਨੇ ਮਾਰੇ ਵਿਕਲਾਂ और सारे छोटे जहां हमारे साथी जितने हैं सारे छोटे जहां बिना किसी शर्त के और जो साथियों का चोट लगी है उन साथियों का इलाज कराया जा और जितने मोटरसाइकिल विकटल टेलीफोन हमारे और हमारे साथियों सुपुर्द करे जाए यही है जी सबसे पहले तो जो आज आपके लोगों को डिटेन करा को डिटेन करा गया था वह जो वाहन को में अगले पांच मिनट में आपके साथी भी आ जाएंगे और जो वाहन है वो आप अपने वाहन भी जा सकते। अब जो दूसरी बात है प्रोटेस्ट की देखिए इलेक्शन का समय है और हर एक को अधिकार है अपनी वोट मांगने का लेकिन हर एक को अधिकार है कि वह प्रचार करे भारत में संविधान है संविधान के तहत सभी को अधिकार दिया गया कि वो अपना वोट मांगने के लिए प्रचार कर सकते हैं। जो बात थी कि आपकी यूनियन ने भी कॉल दी थी कि हम प्रश्न करेंगे लेकिन हम कोई पैदा नहीं करेंगे लेकिन आप विद इन लॉ एंड ऑर्डर के जो एक दायरे में रह के जिससे कोई कानून व्यवस्था जिससे बाधित ना हो उसकी आप मर्यादा की पालना करें और लॉ एंड ऑर्डर को कृपया करके अपने आप ਸਰ ਅੱਜ ਤੋ ਕੁਝ ਵੀ ਨਹੀਂ ਕੀਤਾ ਅੱਜ ਤੋ ਮਾਂ ਕੁਝ ਵੀ ਨਹੀਂ ਗਿਆ ਜੀ ਇੱਕ ਗੱਤ ਨਹੀਂ ਡੀਐਸਪੀ ਸਾਹਿਬ ਹਮਾਰਾ ਹਮ ਤੋ ਸੰਵਿਧਾਨਿਕ ਚੱਲਨੇ ਵਾਲੇ ਆ ਕਿਸੇ ਤਰ੍ਹਾਂ ਦੀ ਸਮੱਸਿਆ ਆਂਦੀ ਨਹੀਂ ਹਮ ਤੋ ਉਹੀ ਸਵਾਲ ਪੁੱਛਾਂ ਜੋ ਮਾਰੇ ਗੇ ਪਿਛਲੇ 5 ਸਾਲਾਂ ਮੈਂ ਅਵਿਧਾਨਿਕ ਤੌਰ 'ਤੇ ਹੋਏ ਹਮਾਰੇ ਸੰਵਿਧਾਨ ਨੂੰ ਟੰਗਿਆ ਗਿਆ ਛਿੰਕੇ ਵਾ ਇਸ ਤਰ੍ਹਾਂ ਕਾ ਮਾਰੇ ਉੱਪਰ ਬੱਚੇ ਮਾਰੇ ਗਏ ਗੋਲੀਆਂ ਚਲਾਈ ਗਈ ਸਾਰੇ ਤਰ੍ਹਾਂ ਦੇ ਉਹ ਸਵਾਲ ਪੁੱਛਣੇ ਦਾ ਮਾਰਾ ਅਧਿਕਾਰ ਹੋਇਆ ਆ ਉਸ ਤੋਂ ਮਾ ਕੋਈ ਨਵੀਂ ਨਵੀਂ ਰਖਾਉ ਵੋਟ ਮੰਗਣ ਆਏ ਆ ਉਹਨੇ ਮਾਰੇ ਸਾਥੇ ਵਾਅਦੇ ਕਰੇ ਸੁਆਮੀ ਨਾਥਨ ਦੀ ਰਿਪੋਰਟ ਲਾਗੂ ਕਰਾਂਗੇ ਆਮਦਨ ਦੁੱਗਣੀ ਕਰਾਂਗੇ ਆਪ ਨੂੰ ਫਲਾਣਾ ਫਲਾਣਾ ਪੈਸਾ ਨਾ ਕੁਝ ਦੇਣਗੇ ਲੇਕਿਨ 10 ਸਾਲਾਂ ਮਾ ਅਗਰ ਉਹ ਪੁਲਿਸ ਪ੍ਰਸ਼ਾਸਨ ਦਾ ਸਹਾਰਾ ਲੈ ਕੇ ਆਪ ਨੂੰ ਸਵਾਲ ਵੀ ਨਾ ਕਰਨ ਦੇ ਹਾਂ ਹਮ ਵੀ ਉਸ ਤਰ੍ਹਾਂ ਦਾ ਪ੍ਰੋਟੈਕਸ਼ਨ ਜਹਾਂ ਵਿੱਚ ਮਾਰੇ ਸਾਥੀ ਨੂੰ ਵੀ ਜਿਸ ਤਰ੍ਹਾਂ ਉਸ ਉਮੀਦਵਾਰ ਨੂੰ ਪ੍ਰੋਟੈਕਸ਼ਨ ਆਪਣੀ ਵੋਟਾਂ ਮੰਗਣੇਗੀ ਮਾਰੇ ਉਸ ਸਾਥੀ ਨੂੰ ਵੀ ਉਸੇ ਤੀ ਪ੍ਰੋਟੈਕਸ਼ਨ ਮਿਲ ਜਾ ਵੀ ਆਬੀ